ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੱਚਿਓ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਹੁਕਮਨਾਮਾ ਕਿਵੇਂ ਲੈਣਾ, ਅਸੀਂ ਕਈ ਦਿਨ ਤੋਂ ਜਿਹਦਾ ਅਭਿਆਸ ਕਰ ਰਹੇ ਹਾਂ। ਔਰ ਅੱਜ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਹੁਕਮਨਾਮੇ ਦੇ ਰੂਪ ਦੇ ਵਿੱਚ, ਜਿਹੜਾ ਅੱਜ ਅਸੀਂ ਹੁਕਮਨਾਮਾ ਸਮਝਣਾ ਵੀ ਹੈ ਔਰ ਹੁਕਮਨਾਮਾ ਕਿਵੇਂ ਲੈਣਾ ਹੈ, ਇਹ ਵੀ ਦੇਖਣਾ ਹੈ। ਆਪ ਸੰਗਤਾਂ ਵਾਸਤੇ ਇੱਕ ਬੇਨਤੀ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਕੀਤੇ ਜਾਂਦੇ ਹਨ, ਉਸ ਵੇਲੇ ਖੱਬੇ ਹੱਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਿਲਕੁਲ ਉੱਪਰ ਤੋਂ ਜੇ ਸ਼ਬਦ ਸ਼ੁਰੂ ਹੁੰਦਾ ਹੋਵੇ ਤਾਂ ਉਹਨੂੰ ਹੁਕਮਨਾਮਾ ਮੰਨਿਆ ਜਾਂਦਾ, ਜਾਂ ਫਿਰ ਉਹ ਸ਼ਬਦ ਪਿੱਛੇ ਤੋਂ ਚਾਹੇ ਇੱਕ ਅੱਖਰ, ਇੱਕ ਸ਼ਬਦ ਜਾਂ ਇੱਕ ਪੰਕਤੀ ਹੋਵੇ ਜਾਂ ਵੱਧ ਪੰਕਤੀਆਂ ਹੋਣ, ਜੇ ਉਹੀ ਸ਼ਬਦ ਪਿੱਛੋਂ ਪੰਨਾ ਪਿੱਛੇ ਜਾ ਕੇ ਬਿਲਕੁਲ ਹੇਠਾਂ ਤੋਂ ਸ਼ੁਰੂ ਹੁੰਦਾ ਹੋਵੇ ਤਾਂ ਉਹਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਸ਼ਬਦ ਨੂੰ ਲੈਣਾ ਹੁੰਦਾ ਹੈ। ਸੋ ਆਓ ਅੱਜ ਸੋਰਠ ਰਾਗ ਦੇ ਵਿੱਚ ਜਿਹੜਾ ਹੁਕਮਨਾਮਾ ਆਪ ਸੰਗਤਾਂ ਦੇ ਨਾਲ ਬੱਚਿਆਂ ਨੇ ਹੁਕਮਨਾਮਾ ਲੈ ਕੇ ਸਾਂਝਾ ਕਰਨਾ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ।
ਮਾਤ ਗਰਭ ਮਹਿ ਆਪਨ ਸਿਮਰਨ ਦੇ, ਇੱਥੇ ਜਾ ਕੇ ਵਿਸ਼ਰਾਮ ਲਾਣਾ। ਉਹਨੂੰ ਗਰਭ ਕਹਿਣਾ, ਗਰਭ ਭੱਬੇ ਨਾਲ, ਗਰਭ ਨਾ ਕਹਿ ਹੋਵੇ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ।
ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ।
ਪਾਵਕ ਸਾਗਰ ਅਥਾਹ ਲਹਿਰ ਮਹਿ, ਅੱਗ ਦਾ ਸਾਗਰ, ਵਿਕਾਰਾਂ ਦੀਆਂ ਅਥਾਹ ਲਹਿਰਾਂ ਮਹਿ, ਸੰਸਾਰ ਸਮੁੰਦਰ ਦੇ ਵਿੱਚ ਤਾਰਹੁ ਤਾਰਨ ਹਾਰੇ। ਇਹ ਸੰਬੋਧਨ ਸ਼ਬਦ ਹੈ ਰੱਬ ਵਾਸਤੇ। ਹੇ ਤਾਰਨ ਵਾਲੇ ਪ੍ਰਮਾਤਮਾ, ਇਹਨਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚੋਂ ਤਾਰ ਦੇ। ਜਿਹਨੂੰ ਗੁਰੂ ਨਾਨਕ ਕਹਿੰਦੇ ਨੇ, ਝੜ ਝੱਖੜ ਔਹਾੜ ਲਹਿਰੀ ਹੀ ਬਹਿਨ ਲਖੇਸਰੀ।
ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ। ਮਾਧਉ ਤੂੰ ਠਾਕੁਰ ਸਿਰ ਮੋਰਾ।
ਮਾਧੋ ਦੇ ਧੱਦੇ ਨੂੰ ਕਨੌੜਾ ਲੱਗਿਆ ਹੋਇਆ। ਜਦੋਂ ਅਸੀਂ ਪੜ੍ਹਾਂਗੇ ਮੰਮੇ ਨੂੰ ਕੰਨਾ, ਧੱਦਾ ਊੜੇ ਨੂੰ ਔਂਕੜ, ਇਸ ਤਰ੍ਹਾਂ ਉਚਾਰਨ ਕਰਨਾ। ਮਾਧਉ, ਇਹਨੂੰ ਮਾਧੋ ਨਹੀਂ ਕਹਿਣਾ, ਧੱਦੇ ਨੇ ਜੇ ਸਿੱਧਾ ਮਾਧੋ ਕਹਿਤਾ ਹੋੜਾ ਬਣ ਜਾਣਾ ਕਨੌੜੇ ਦਾ। ਮਾਧਉ, ਇੱਥੇ ਰੁਕਣਾ ਵੀ ਹੈ। ਮਾਧਉ ਤੂੰ ਠਾਕੁਰ ਸਿਰ ਮੋਰਾ।
ਈਹਾ ਊਹਾ ਤੁਹਾਰੋ ਧੋਰਾ। ਰਹਾਉ। ਕੀਤੇ ਕੋ ਮੇਰੈ ਸਨਮਾਨੈ, ਕਰਣਹਾਰ ਤ੍ਰਿਣ ਜਾਣੈ। ਤੂੰ ਦਾਤਾ ਮਾਗਨ ਕਉ ਸਗਲੀ, ਦਾਨ ਦੇਹਿ ਪ੍ਰਭ ਭਾਨੈ।
ਕੀਤੇ ਕਉ ਮੇਰੈ ਸਮਾਨੈ, ਮੇਰੈ ਦਾ ਸੁਮੇਰ, ਇਹਦਾ ਅਰਥ ਹੈ ਸੁਮੇਰ ਪਰਬਤ ਵਰਗਾ। ਮੇਰ, ਸੁਮੇਰ ਪਰਬਤ ਵਰਗਾ। ਪਰਮਾਤਮਾ, ਜਿਹੜੀਆਂ ਚੀਜ਼ਾਂ ਤੈਂ ਬਣਾਈਆਂ, ਉਹਨੂੰ ਅਸੀਂ ਪਹਾੜ ਵਰਗੇ ਸਮਝਦੇ, ਸੁਮੇਰ ਪਰਬਤ ਵੀ ਬਹੁਤ ਬੜੀਆਂ ਗੀਆਂ ਉਹ, ਤੈਨੂੰ ਅਸੀਂ ਛੋਟਾ ਸਮਝ ਲੈਂਦੇ। ਕਰਨਹਾਰ ਤ੍ਰਿਣ ਜਾਣੈ, ਤ੍ਰਿਣ ਹੁੰਦਾ ਘਾਹ ਫੂਸ, ਕਰਨ ਵਾਲੇ ਨੂੰ ਅਸੀਂ ਕੁਛ ਵੀ ਨਹੀਂ ਜਾਣਦੇ, ਪਰ ਤੇਰੀਆਂ ਕੀਤੀਆਂ ਚੀਜ਼ਾਂ ਨੂੰ ਬਹੁਤ ਵੱਡੀਆਂ ਸੁਮੇਰ ਪਰਬਤ ਦੀ ਤਰ੍ਹਾਂ ਸਮਝ ਲੈਂਦੇ। ਤੂੰ ਦਾਤਾ ਮੰਗਨ ਕਉ ਸਗਲੀ, ਸਗਲੀ ਤੋਂ ਭਾਵ ਹੈ ਸਾਰੀ ਸ੍ਰਿਸ਼ਟੀ। ਤੂੰ ਦਾਤਾ ਹੈ, ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਸਤਿਗੁਰਾਂ, ਤੂੰ ਦਾਤਾ ਮੰਗਨ ਕਉ ਸਗਲੀ, ਦਾਨ ਦੇਹ ਪ੍ਰਭ ਭਾਨੈ।
ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ।
ਊਚੋ ਅਗੰਮ ਅਪਾਰੇ। ਗੱਗਾ ਮੱਮਾ ਗੰਮ, ਗੰਮ ਹੁੰਦੀ ਪਹੁੰਚ, ਐੜਾ ਅੱਗੇ ਲੱਗ ਗਿਆ, ਬਣ ਗਿਆ ਅਗੰਮ, ਪਹੁੰਚ ਤੋਂ ਪਰੇ।
ਸਾਧ ਸੰਗ ਜੋ ਤੁਮਹਿ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮਹਿ ਮਿਲਾਇਓ, ਤਉ ਸੁਨੀ ਤੁਮਾਰੀ ਬਾਣੀ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ।
ਸਾਧ ਸੰਗ, ਸਾਧ ਸੰਗ ਜੋ ਤੁਮਹਿ ਮਿਲਾਇਓ, ਜੋ, ਇਹਨੂੰ ਜੋ ਨਹੀਂ ਕਹਿਣਾ, ਜੋ ਤੁਮਹਿ ਮਿਲਾਇਓ, ਜੋ ਤੂੰ ਸੰਗਤ ਮਿਲਾਈ ਨਾ, ਸੰਗਤ ਦੇ ਵਿੱਚ ਬਿਠਾਇਆ ਸਾਨੂੰ, ਤਉ ਸੁਨੀ ਤੁਮਾਰੀ ਬਾਣੀ, ਤੁਮਾਰੀ ਬਾਣੀ, ਬੱਬੇ ਨਾਲ ਕਹਿਣਾ ਬਾਣੀ। ਇਹਨੂੰ ਕਈ ਵਿਦਵਾਨ ਅੱਗੇ ਪੜ੍ਹਦੇ ਐੜਾ ਨੰਨਾ ਦੱਦੇ ਨੂੰ ਔਂਕੜ ਨਾ, ਇਹਨੂੰ ਕਈ ਆਨੰਦ ਕਹਿੰਦੇ, ਆਨੰਦ। ਪਰ ਗੁਰਬਾਣੀ ਦੇ ਵਿੱਚ ਨੰਨੇ ਟਿੱਪੀ ਲਾ ਕੇ ਆਨੰਦ ਵੀ ਲਿਖਿਆ ਹੋਇਆ ਹੈ। ਵੈਸੇ ਸ਼ਬਦ ਤਾਂ ਆਨੰਦ ਹੀ ਹੈ, ਇਸ ਕਰਕੇ ਬਹੁਤੇ ਵਿਦਵਾਨ ਇਹਨੂੰ ਆਨੰਦ ਕਹਿੰਦੇ ਨੇ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ, ਵਾਸ਼ਨਾ ਰਹਿਤ ਜਿਹੜਾ ਪੁਰਖ ਪ੍ਰਮਾਤਮਾ ਨਾ, ਉਹਦਾ ਪ੍ਰਤਾਪ ਵੇਖ ਕੇ ਮਨ ਵਿੱਚ ਆਨੰਦ ਆ ਗਿਆ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਸੋ ਇਸ ਤਰ੍ਹਾਂ ਹੁਕਮਨਾਮਾ ਜਿਹੜਾ ਤੁਸੀਂ ਲਿਆ, ਵਿਸਰਾਮ ਅਰਥਾਂ ਮੁਤਾਬਕ ਸਮਝ ਕੇ ਹੁਕਮਨਾਮਾ, ਤਾਂ ਕਿ ਤੁਹਾਡਾ ਪੜ੍ਹਿਆ ਹੋਇਆ ਹੁਕਮਨਾਮਾ ਸੁਣ ਕੇ ਬਹੁਤਿਆਂ ਨੂੰ ਸੁਣ ਕੇ ਹੀ ਸਮਝ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।